ਸਾਹਿਬ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਦਸ ਅਕਤੂਬਰ ਨੂੰ ਸਜਾਏ ਜਾ ਰਹੇ ਨਗਰ ਕੀਰਤਨ ਦੇ ਸਬੰਧ ਵਿੱਚ ਅੰਮ੍ਰਿਤਸਰ ਦੇ ਨਗਰ ਨਿਗਮ ਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਅਧਿਕਾਰੀਆਂ ਦੇ ਨਾਲ ਸ਼੍ਰੋਮਣੀ ਕਮੇਟੀ ਵੱਲੋਂ ਅੱਜ ਮੀਟਿੰਗ ਕੀਤੀ ਗਈ, ਜਿਸ ਵਿੱਚ ਨਗਰ ਕੀਰਤਨ ਦੌਰਾਨ ਸੁਚੱਜੇ ਪ੍ਰਬੰਧਾਂ ਨੂੰ ਲੈ ਕੇ ਵਿਚਾਰ ਵਟਾਂਦਰੇ ਹੋਏ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧਿਕਾਰੀਆਂ ਨੇ ਪ੍ਰਸ਼ਾਸਨ ਨੂੰ ਨਗਰ ਕੀਰਤਨ ਦੇ ਰੂਟ ਤੇ ਟ੍ਰੈਫਿਕ ਕੰਟਰੋਲ ਅਤੇ ਸਾਫ਼ ਸਫਾਈ ਸੰਬੰਧੀ ਵਿਸ਼ੇਸ਼ ਪ੍ਰਬੰਧਾਂ ਲਈ ਬੇਨਤੀ ਕੀਤੀ। ਅਧਿਕਾਰੀਆਂ ਨੇ ਵੀ ਸੁਚੱਜੇ ਪ੍ਰਬੰਧਾਂ ਦਾ ਭਰੋਸਾ ਦਿੱਤਾ।
ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਪੁਰਬ ਗਿਆਰਾਂ ਤਰੀਕ ਨੂੰ ਮਨਾਇਆ ਜਾ ਰਿਹਾ। ਅੱਜ ਉਹਦੇ ਉਪਲਕਸ਼ ਦੇ ਵਿੱਚ shiromani gurdwara ਪ੍ਰਬੰਧਕ ਕਮੇਟੀ ਦੇ ਅੱਜ ਇੱਥੇ ਦਫ਼ਤਰ ਦੇ ਵਿੱਚ ਸਾਡੀ ਸਾਰਿਆਂ ਦੀ, ਕਾਰਪੋਰੇਸ਼ਨ ਦੀ, ਪੁਲਿਸ ਪ੍ਰਸ਼ਾਸਨ ਦੀ ਤੇ ਸਿਵਲ ਪ੍ਰਸ਼ਾਸਨ ਦੇ ਅਧਿਕਾਰੀਆਂ ਦੀ ਇੱਕ ਮੀਟਿੰਗ ਹੋਈ ਆ ਔਰ ਜਿਹੜਾ ਦਸ ਤਰੀਕ ਨੂੰ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਬ ਦੇ ਉਪਲਕਸ਼ ਜਿਹੜਾ ਨਗਰ ਕੀਰਤਨ ਕੱਢਿਆ ਜਾਣਾ, ਪ੍ਰਕਾਸ਼ ਪੁਰਬ ਮਨਾਇਆ ਜਾਣਾ ਗਿਆਰਾਂ ਤਰੀਕ ਨੂੰ, ਉਹਦੇ ਉਹਦੀਆਂ ਤਿਆਰੀਆਂ ਸੰਬੰਧੀ ਅੱਜ ਮੀਟਿੰਗ ਕੀਤੀ ਗਈ ਹੈ ਔਰ ਜਿੰਨੀਆਂ ਵੀ ਡਿਊਟੀਆਂ ਜਿਹੜੇ ਜਿਹੜੇ ਵਿਭਾਗ ਦੀਆਂ ਬਣਦੀਆਂ ਸੀ, ਅੱਜ ਉਹਨਾਂ ਨੂੰ ਇੱਥੇ ਗਿਣਾਈਆਂ ਗਈਆਂ ਨੇ। ਕੋਈ ਕਾਰਪੋਰੇਸ਼ਨ ਵੱਲੋਂ ਬਹੁਤ ਵੱਡੀਆਂ ਡਿਊਟੀਆਂ ਨੇ, ਸੜਕਾਂ ਦੇ ਉੱਤੇ ਜਿੱਥੇ ਵੀ ਕੋਈ ਟੁੱਟੀਆਂ ਭੱਜੀਆਂ ਨੇ ਉਹ ਠੀਕ ਕਰਨ ਵਾਲੀਆਂ ਨੇ, ਸੀਵਰੇਜ, ਵਾਟਰ ਸਪਲਾਈ ਦੀ ਕੋਈ ਲੀਕੇਜ ਨਾ ਹੋਵੇ, ਸਟਰੀਟ ਲਾਈਟ ਜਗਦੀ ਹੋਵੇ ਔਰ ਕੋਈ ਕਿਸੇ ਕਿਸਮ ਦੀ ਇਨਕਰੋਚਮੈਂਟ ਨਾ ਹੋਵੇ ਔਰ ਜਿਹੜੇ ਆ ਇਸ਼ਤਿਹਾਰਬਾਜ਼ੀ ਹੈ ਕਿਸੇ ਕਿਸਮ ਦੀ ਕੋਈ ਵਾਧੂ ਨਾ ਲੱਗੀ ਹੋਵੇ। ਇਹ ਸਾਰੀਆਂ ਚੀਜ਼ਾਂ ਨੂੰ ਯਕੀਨੀ ਬਣਾਇਆ ਗਿਆ ਔਰ ਇਸੇ ਤਰੀਕੇ ਦੇ ਨਾਲ ਸਿਵਲ ਪ੍ਰਸ਼ਾਸਨ ਵੱਲੋਂ ਤੇ ਪੁਲਿਸ ਪ੍ਰਸ਼ਾਸਨ ਦੇ ਵਿੱਚ ਜਿਹੜੀਆਂ ਡਿਊਟੀਆਂ ਬਣਦੀਆਂ ਨੇ, ਉਹ ਅੱਜ ਸਾਰੀਆਂ ਇੱਥੇ ਵਿਚਾਰਾਂ ਕਰਕੇ ਡਿਊਟੀਆਂ ਲਾ ਦਿੱਤੀਆਂ ਗਈਆਂ ਨੇ। ਔਰ ਅਸੀਂ ਸਾਰੇ ਮਹਿਕਮਿਆਂ ਨੇ, ਇਹ ਸ਼੍ਰੋਮਣੀ ਪ੍ਰਬੰਧਕ ਕਮੇਟੀ ਦੇ ਸਾਰੇ ਹੀ ਇੱਥੇ ਅਹੁਦੇਦਾਰ ਸਾਹਿਬਾਨ ਸੀਨੀਅਰ ਬੈਠੇ ਨੇ, ਦਰਬਾਰ ਸਾਹਿਬ ਦੇ ਮੈਨੇਜਰ ਸਾਹਿਬਾਨ ਬੈਠੇ ਨੇ, ਸਾਰਿਆਂ ਨੂੰ ਇਹ ਵਿਸ਼ਵਾਸ ਦਵਾਇਆ ਕਿ ਸਾਰੇ ਮਹਿਕਮੇ ਬਿਲਕੁਲ ਤਨਦੇਹੀ ਦੇ ਨਾਲ, ਮਿਹਨਤ ਨਾਲ, ਲਗਨ ਨਾਲ ਔਰ ਸ਼ਰਧਾ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਜਿਹੜੀ ਹੈਗੀ ਉਹਦੇ ਨਾਲ ਇਹ ਸਾਰੇ ਸੇਵਾ ਕਰਨਗੇ। ਔਰ ਇਸ ਜਿਸ ਤਰੀਕੇ ਦੇ ਨਾਲ ਪਿਛਲੇ ਚਾਰ ਸਾਲ ਤੋਂ ਸਾਡਾ ਨਗਰ ਨਿਗਮ ਸਹਿਯੋਗ ਕਰਦਾ ਆ ਰਿਹਾ, ਉਸ ਤੋਂ ਵੀ ਵੱਧ, ਜਿੰਨਾ ਵੀ ਵੱਧ ਤੋਂ ਵੱਧ ਹੋਏਗਾ, ਉਹ ਸਾਰੀਆਂ ਚੀਜ਼ਾਂ ਨੂੰ ਅਸੀਂ ਪਹਿਲ ਦੇ ਆਧਾਰ 'ਤੇ ਜਿਹੜੀਆਂ ਗੁਰਪੁਰਬ ਮਨਾਉਣ ਦੇ ਸੰਬੰਧੀ ਸਾਡੀਆਂ ਜ਼ਿੰਮੇਵਾਰੀਆਂ ਲੱਗੀਆਂ ਨੇ, ਉਹਨੂੰ ਅਸੀਂ ਬਖੂਬ ਬਖੂਬ ਨਿਭਾਵਾਂਗੇ। ਇਸ ਤੋਂ ਇਲਾਵਾ ਮੈਂ ਸਾਰੇ ਆਪਣੇ ਅਧਿਕਾਰੀ ਕਰਮਚਾਰੀਆਂ ਦਾ ਵੀ ਧੰਨਵਾਦ ਕਰਦਾ ਕਿ ਜਿਹੜੇ ਬਹੁਤ ਇੱਕ ਮੁਸਤੈਦੀ ਦੇ ਨਾਲ ਇਹ ਸਾਰੀ ਡਿਊਟੀ ਨਿਭਾਉਂਦੇ ਨੇ ਔਰ ਬੜੀ ਵੱਡੀ ਸਾਡੇ ਇੱਕ ਕਰਮ ਨੇ ਕਿ ਸਾਨੂੰ ਗੁਰੂ ਰਾਮਦਾਸ ਜੀ ਨੇ ਇਸ ਇੱਥੋਂ ਦੀ ਡਿਊਟੀ ਦਿੱਤੀ ਹੈ। ਅੱਜ ਮੈਂ ਧੰਨਵਾਦੀ ਹਾਂ shiromani gurdwara ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਵੱਲੋਂ ਪਹਿਲਾ ਸੱਦਾ ਸਾਨੂੰ ਦਿੱਤਾ ਗਿਆ, ਕਿਉਂਕਿ ਗੁਰੂ ਰਾਮਦਾਸ ਜੀ ਨੇ ਇਸ ਕਾਬਲ ਬਣਾਇਆ ਕਿ ਇਸ ਸ਼ਹਿਰ ਦਾ ਪ੍ਰਥਮ ਨਾਗਰਿਕ ਬਣਾਇਆ ਔਰ ਹਮੇਸ਼ਾ ਹੀ ਇਸ ਘਰ ਤੋਂ, ਗੁਰੂ ਘਰ ਤੋਂ ਮੈਨੂੰ ਸੱਦਾ ਮਿਲਦਾ ਹੈ, ਵਾਸ ਮੇਰੇ ਵਾਸਤੇ ਬੜੇ ਮਾਣ ਫਖਰ ਦੀ ਗੱਲ ਹੈ। ਮੈਂ ਇਹਨਾਂ ਦਾ ਧੰਨਵਾਦੀ ਹਾਂ ਔਰ ਆਪਣੀ ਤਰਫੋਂ ਗੁਰੂ ਘਰ ਦੇ ਸੇਵਾਦਾਰ ਬਣ ਕੇ ਅਸੀਂ ਇਹ ਜਿਹੜੀ ਪੂਰੀ ਡਿਊਟੀ ਨਿਭਾਵਾਂਗੇ, ਉਹਦਾ ਵੀ ਮੈਂ ਇਹਨਾਂ ਨੂੰ ਵਚਨ ਦਿੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦਾ ਇਹ ਬਹੁਤ ਵੱਡਾ ਦਰ ਹੈ ਔਰ ਗੁਰੂ ਰਾਮਦਾਸ ਜੀ ਨੇ ਇਸ ਸ਼ਹਿਰ ਵਾਸੀਆਂ ਤੇ ਪਰਉਪਕਾਰ ਕਰਕੇ ਇਸ ਸ਼ਹਿਰ ਨੂੰ ਵਸਾਇਆ ਔਰ ਵੱਖਰੇ ਵੱਖਰੇ ਕਿੱਤਿਆਂ ਦੀਆਂ ਦੁਕਾਨਾਂ ਲਿਆ ਕੇ ਉਹਨਾਂ ਦੇ ਪ੍ਰਬੰਧ ਕਰਕੇ ਉਹਨਾਂ ਨੂੰ ਦੁਕਾਨਾਂ ਬਣਾ ਕੇ ਦੇ ਕੇ ਇਸ ਸ਼ਹਿਰ ਨੂੰ ਵਸਾਇਆ ਔਰ ਅੱਜ ਇਹ ਸ਼ਹਿਰ ਜਿਹੜਾ ਘੁੱਗ ਵਸਦਾ ਹੈ। ਔਰ ਇਸ ਸ਼ਹਿਰ ਨੂੰ ਵਸਾਉਣ ਵਾਲੇ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦਾ ਗਿਆਰਾਂ ਤਰੀਕ ਨੂੰ ਪਵਿੱਤਰ ਦਿਹਾੜਾ, ਉਹਨਾਂ ਦਾ ਆਗਮਨ ਪੁਰਬ ਅਸੀਂ ਮਨਾਉਣ ਜਾ ਰਹੇ ਹਾਂ। ਉਹਦੇ ਸੰਬੰਧ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਵੱਡੇ ਪ੍ਰਬੰਧ ਕੀਤੇ ਗਏ ਆ, ਲੰਗਰਾਂ ਦੇ ਪ੍ਰਬੰਧ ਕੀਤੇ ਗਏ ਆ ਔਰ ਉਹਨਾਂ ਸੰਗਤਾਂ ਦੀ ਸੇਵਾ ਵਾਸਤੇ ਸਰਾਵਾਂ ਵਾਸਤੇ ਪ੍ਰਬੰਧ ਜਿਹੜੇ ਉਹ ਉਹਨਾਂ ਨੂੰ ਸੁਚਾਰੂ ਢੰਗ ਨਾਲ ਚਲਾਇਆ ਗਿਆ। ਅਤੇ ਜਿੱਥੇ ਸਾਨੂੰ ਇਸ ਚੀਜ਼ ਦੀ ਜ਼ਰੂਰਤ ਸੀ, ਅੱਜ ਅਸੀਂ ਬੇਨਤੀ ਪ੍ਰਸ਼ਾਸਨ ਨੂੰ ਵੀ ਕੀਤੀ ਆ ਅਤੇ ਪ੍ਰਸ਼ਾਸਨ ਵੱਲੋਂ ਮੇਅਰ ਸਾਹਿਬ, ਸਾਡੇ ਐਸ ਡੀ ਐਮ ਸਾਹਿਬ, ਏ ਡੀ ਸੀ ਪੀ ਸਾਹਿਬ, ਏ ਸੀ ਪੀ ਸਾਹਿਬ ਅਤੇ ਹੋਰ ਆਫੀਸਰ ਸਾਹਿਬਾਨ ਇੱਥੇ ਆਏ ਆ। ਉਹਨਾਂ ਨੂੰ ਆਣ ਕੇ ਜਿਹੜੀ ਅਸੀਂ ਬੇਨਤੀ ਕੀਤੀ, ਕਿਉਂਕਿ ਇਕੱਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਨਾਂ ਪ੍ਰਬੰਧਾਂ ਨੂੰ ਸਿਰੇ ਨਹੀਂ ਚੜ੍ਹਾ ਸਕਦਾ, ਕਿਉਂਕਿ ਬਾਹਰੋਂ ਸੰਗਤ ਨੇ ਆਉਣਾ, ਟ੍ਰੈਫਿਕ ਦੀ ਪ੍ਰੋਬਲਮ ਆ, ਜਿਸ ਤਰ੍ਹਾਂ ਸਾਡੀਆਂ ਸੜਕਾਂ ਦੀ ਸਫਾਈ ਆ। ਮੈਂ ਇੱਕ ਬੇਨਤੀ ਇਹ ਵੀ ਕਰੂੰਗਾ ਕਿ ਜਿਹੜੇ ਸਾਡੇ ਜਿਹੜੀਆਂ ਬਿਲਡਿੰਗਾਂ ਸ਼ਹਿਰ ਦੀਆਂ, ਜਿਸ ਤਰ੍ਹਾਂ ਸਰਕਾਰੀ ਬਿਲਡਿੰਗਾਂ, ਉਹਨਾਂ ਦੇ ਉੱਤੇ ਇਹ ਦੀਪਮਾਲਾ ਵੀ ਕੀਤੀ ਜਾਵੇ, ਉਹਨਾਂ 'ਤੇ ਹੋਰਡਿੰਗ ਵੀ ਲਗਾਈਆਂ ਜਾਣ ਗੁਰੂ ਰਾਮਦਾਸ ਪਾਤਸ਼ਾਹ ਜੀ ਵਾਸਤੇ। ਅਤੇ ਇਹ ਹੋਰ ਸ਼ਹਿਰ ਨੂੰ ਪੂਰਾ ਪ੍ਰਸ਼ਾਸਨ ਵੱਲੋਂ, ਕਾਰਪੋਰੇਸ਼ਨ ਵੱਲੋਂ ਵੀ ਅਤੇ ਪ੍ਰਸ਼ਾਸਨ ਵੱਲੋਂ ਵੀ ਪੂਰਾ ਚੰਗੀ ਤਰ੍ਹਾਂ ਸਜਾਇਆ ਜਾਵੇ, ਤਾਂ ਕਿ ਇਹ ਗੱਲ ਦੁਨੀਆ ਦੇ ਕੋਨੇ-ਕੋਨੇ ਜਾਵੇ ਕਿ ਗੁਰੂ ਰਾਮਦਾਸ ਸਾਹਿਬ ਸਾਹਿਬ ਜੀ ਦਾ ਆਪਾਂ ਵੱਡਾ ਪੁਰਬ ਮਨਾਇਆ ਔਰ ਹਰ ਸਿੱਖ ਜਿਹੜਾ ਉਹਦਾ ਜਿਹੜਾ ਹਿਰਦੇ ਨੂੰ ਠੰਡ ਪਵੇ ਵੀ ਇਹ ਪ੍ਰਬੰਧ ਜਿਹੜੇ ਸਹੀ ਹੋਏ, ਸੰਗਤਾਂ ਨੂੰ ਜਿਹੜੀ ਇਹਦੇ ਨਾਲ ਸੁਖਾਵ ਸੁਖਾਵਾਂ ਹੋਵੇ ਉਹਨਾਂ ਦਾ ਕੰਮ। ਸੋ ਇਸ ਵਾਸਤੇ ਪ੍ਰਸ਼ਾਸਨ ਦੇ ਅਸੀਂ ਅੱਜ ਧੰਨਵਾਦੀ ਵੀ ਆਏ, ਸਾਰੇ ਇੱਥੇ ਆਏ ਆ, ਆ ਕੇ ਸਾਨੂੰ ਸਹਿਯੋਗ ਦਾ ਇਹਨਾਂ ਪੂਰਾ ਵਿਸ਼ਵਾਸ ਦਿੱਤਾ, ਇਹਨਾਂ ਦੇ ਧੰਨਵਾਦੀ ਹਾਂ। ਜੀ ਆਇਆਂ ਨੂੰ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।